ਸੋ ਉਹਦੇ ਬਾਰੇ ਪੜ੍ਹਦਿਆਂ ਪੜ੍ਹਦਿਆਂ ਮਨੋਵਿਗਿਆਨ ਦੇ ਬਾਰੇ, ਉਸ ਮਨੋਵਿਗਿਆਨ ਦੇ ਬਾਰੇ ਪੜ੍ਹਦਿਆਂ ਪੜ੍ਹਦਿਆਂ ਨਿਊਯਾਰਕ ਦੀ ਗੱਲ ਹੈ, ਅਮਰੀਕਾ ਦੇ ਵਿੱਚ ਇੱਕ ਕਿਤਾਬ ਮੇਰੇ ਹੱਥ ਆਈ, ਉਹ ਸੀ ਨਾਵਾਂ ਦਾ ਮਨੋਵਿਗਿਆਨ। ਤੇ ਮੈਂ ਸੋਚਿਆ ਸੱਚਮੁੱਚ ਨਾਵਾਂ ਦਾ ਬਹੁਤ ਵੱਡਾ ਮਨੋਵਿਗਿਆਨ ਹੁੰਦਾ ਹੈ। ਜੇ ਅਗਲੇ ਪਾਸੇ ਤੋਂ ਸ਼ਾਹ ਜਮਾਨ ਆਉਂਦਾ ਸੀ, ਅੱਗੇ ਬਾਬਾ ਦੀਪ ਸਿੰਘ ਖੜਾ ਸੀ। ਜੇ ਸ਼ੇਰ ਅਫਗਨ ਖਾਨ ਆਉਂਦਾ ਸੀ, ਅੱਗੇ ਬਘੇਲ ਸਿੰਘ ਖੜਾ ਸੀ। ਜੇ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ, ਅੱਗੇ ਚੜ੍ਹਤ ਸਿੰਘ ਖੜਾ ਸੀ। ਨਾਵਾਂ ਦਾ ਇੱਕ ਮਨੋਵਿਗਿਆਨ ਹੁੰਦਾ ਹੈ। ਅੱਜ ਸਾਡੀ ਟ੍ਰੈਜਡੀ ਹੈ। ਮੈਂ ਮੁਸਲਮਾਨ ਵੀਰਾਂ ਦੇ ਨਾਲ ਕਈ ਵਾਰੀ ਉਹਨਾਂ ਦੇ ਇਤਿਹਾਸ ਨੂੰ ਪੜ੍ਹਨ ਦਾ ਮੌਕਾ ਮਿਲਦਾ ਹੈ, ਉਹਨਾਂ ਨੇ ਆਪਣੇ ਨਾਮ ਨਹੀਂ ਛੱਡੇ। ਪਰ ਅੱਜ ਅਸੀਂ ਆਪਣੇ ਨਾਵਾਂ ਦੀ ਪੁਰਾਤਨਤਾ ਨੂੰ ਖਤਮ ਕਰਦੇ ਜਾ ਰਹੇ ਹਾਂ। ਔਰ ਮਾਫ ਕਰਨਾ, ਜਿਹੜੇ ਨਾਂ ਅਸੀਂ ਰੱਖ ਰਹੇ ਹਾਂ ਉਹ ਸਾਡੇ ਨਾਂ ਨਹੀਂ ਹੈਗੇ। ਪਿੱਛੇ ਜਿਹੇ ਮੈਨੂੰ ਕਿਸੇ ਵੀਰ ਨੂੰ ਬਤੌਰ ਡਰਾਈਵਰ ਲੈ ਕੇ ਜਾਣ ਦਾ ਮੌਕਾ ਮਿਲਿਆ, ਬੜਾ ਉੱਚਾ ਲੰਮਾ ਜਵਾਨ ਦਰਸ਼ਨੀ ਸਿੱਖ। ਰਾਹ 'ਚ ਜਾ ਕੇ ਮੈਂ ਉਸ ਨੂੰ ਪੁੱਛਿਆ, ਮੈਂ ਕਿਹਾ ਵੀਰੇ ਤੇਰਾ ਨਾਂ ਕੀ ਆ? ਕਹਿੰਦਾ ਜੀ ਪਿੰਕੀ। ਜਿਹੜਾ ਉਹਦੇ ਸਰੀਰ ਦਾ ਮੇਰੇ ਮਨ ਤੇ ਪ੍ਰਭਾਵ ਸੀ ਤਾਂ ਸਾਰਾ ਹੀ ਖਤਮ ਹੋ ਗਿਆ। ਪਿੰਕੀ ਤੇ ਕੁੜੀਆਂ ਵਾਲਾ ਨਾਂ ਹੈ। ਅਸੀਂ ਬੱਚਿਆਂ ਦੇ ਨਾਂ ਰੱਖਦੇ ਪਿੰਕੀ, ਡਿੰਪੀ, ਇਹ ਕੋਈ ਨਾਂ ਸਾਡੇ ਨਹੀਂ ਹੈ। ਖਿਆਲ ਕਰੋ ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਸੰਮਣ ਬੁਰਜ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਵੰਗਾਰਦਾ, ਉਹਦੀ ਵੰਗਾਰ ਦੇ ਸ਼ਬਦ ਨੇ ਜਿਹੜੇ ਉਹ ਤੁਹਾਡੇ ਨਾਵਾਂ ਦੇ ਮਨੋਵਿਗਿਆਨ ਨੂੰ ਪ੍ਰਗਟ ਕਰਦੇ ਨੇ। ਗੁਰੂ ਸਾਹਿਬ ਦੇ ਬੱਚਿਆਂ ਦੇ ਨਾਮ ਵੇਖੋ, ਜੋਰਾਵਰ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਉਹਨਾਂ ਨਾਵਾਂ ਦੇ ਵਿੱਚੋਂ ਇੱਕ ਆਪਣਾ ਹੀ ਮਨੋਵਿਗਿਆਨ ਜਨਮ ਲੈਂਦਾ ਹੈ। ਜਿਸ ਵੇਲੇ ਰਣਜੀਤ ਸਿੰਘ ਨੂੰ ਵੰਗਾਰਦਾ ਤੇ ਕੀ ਕਹਿੰਦਾ ਹੈ? ਅਹਿਮਦ ਸ਼ਾਹ ਅਬਦਾਲੀ ਦਾ ਪੋਤਰਿਆ ਬਾਹਰ ਨਿਕਲ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ। ਉਹ ਨਾਵਾਂ ਦਾ ਮਨੋਵਿਗਿਆਨ ਹੈ। ਤੇ ਜਿਹੜੇ ਅਸੀਂ ਅੱਜ ਨਾਂ ਰੱਖਣੇ ਸ਼ੁਰੂ ਕਰ ਦਿੱਤੇ ਆ, ਜੇ ਕਿਤੇ ਇਹ ਨਾਂ ਹੁੰਦੇ ਤੇ ਕਿਤੇ ਵੰਗਾਰ ਬਣਦੀ ਹੈ ਕਿ ਬਾਹਰ ਨਿਕਲ ਤੈਨੂੰ ਬਿੱਟੂ ਦਾ ਪੁੱਤਰ ਟੀਟੂ ਵੰਗਾਰਦਾ, ਨਾਂ ਹੀ ਨਹੀਂ ਬਣਦਾ। ਇਹ ਮਨੋਵਿਗਿਆਨ ਹੁੰਦਾ ਹੈ ਕਿ ਇਸ ਨੂੰ ਸਮਝਣਾ ਪਵੇਗਾ। ਇਹ ਸਾਡੀ ਸਾਈਕੀ ਦੇ, ਸਾਡੇ ਧਾਰਮਿਕ ਪੱਖ ਦਾ ਇੱਕ ਬਹੁਤ ਵੱਡਾ